ਬਾਜੇ ਗਾਜੇ ਨਾਲ ਬਰਾਤ ਲੈਣ ਗਈ ਸੀ ਯੂਕੇ ਵਾਲੀ ਨੂੰਹ ਨੂੰ ਅੱਗੋਂ ਨਾ ਹੀ ਲੱਭੀ ਲਾੜੀ ਤੇ ਨਾ ਹੀ ਲੱਭਿਆ ਪੈਲਸ। ਤੁਸੀਂ ਵੀ ਦੇਖੋ, ਮੌਕੇ ਤੇ ਪੂਰੇ ਟੱਬਰ ਨੂੰ ਪੈ ਗਈਆਂ ਭਾਜੜਾਂ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਇਹ ਬੇਹੱਦ ਹੀ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਵਿਆਹ ਵਾਲੀ ਕੁੜੀ ਵੀ ਨਹੀਂ ਲੱਭਦੀ ਤੇ ਇੱਥੇ ਤੱਕ ਕਿ ਪਤਾ ਟਿਕਾਣਾ ਤੱਕ ਨਹੀਂ ਮਿਲਦਾ ਜਿਹੜਾ ਕਿ ਕਾਰਡ ਦੇ ਉੱਤੇ ਲਿਖਾਇਆ ਹੋਇਆ ਸੀ। ਇਹ ਵੀਡੀਓ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ ਮੁੰਡੇ ਦੀ ਹੈ, ਜਿੱਥੇ ਕਿ ਉਹ ਬਰਾਤ ਲੈ ਕੇ ਮੋਗਾ ਪਹੁੰਚਦਾ ਹੈ ਤੇ ਅੱਗੋਂ ਕੁੜੀ ਵੀ ਨਹੀਂ ਮਿਲਦੀ ਤੇ ਬਰਾਤ ਤੇ ਜਿਹੜਾ ਪੈਲਸ ਦੱਸਿਆ ਹੁੰਦਾ ਏ ਉਹ ਵੀ ਨਹੀਂ ਮਿਲਦਾ। ਸੋ ਤੁਸੀਂ ਵੀ ਇਸ ਵੀਡੀਓ ਨੂੰ ਦੇਖੋ, ਸ਼ੇਅਰ ਕਰੋ, ਕੀ ਕਹਿਣਾ ਚਾਹੋਗੇ ਕਮੈਂਟ ਜ਼ਰੂਰ ਕਰਿਓ।
ਫਰੇਮ ਸੈਂਟਰ ਨਹੀਂ ਨਾ ਹੁੰਦਾ, ਉਹ ਫੜਾ ਕੇ ਰੋਜ਼ ਸੀ। ਆਜੋ ਐਨੂੰ, ਆਜੋ ਐਨੂੰ, ਆਜੋ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਅੰਮ੍ਰਿਤਸਰ।
ਤੁਸੀਂ ਕੋਈ ਰਿਸ਼ਤਾ ਕਰਵਾਇਆ ਸੀ ਆਪਦੇ ਦਿਓਰ ਦਾ?
ਹਾਂਜੀ।
ਕੌਣ ਸੀ ਲੜਕੀ ਜੀ ਉਹ?
ਮਾਮਾ ਜੀ ਦੀ ਬੇਟੀ ਸੀ ਮੇਰੇ ਦੀ। ਮੰਮੀ ਦੇ ਚਾਚਾ ਜੀ ਦੀ ਦੋਹਤੀ।
ਕਿੱਥੇ ਰਹਿੰਦੇ ਜੀ ਉਹ? ਕਿੱਥੇ ਰਹਿੰਦੇ ਸੀ ਜੀ ਉਹ?
ਉਹ ਮੋਗੇ, ਉਹਦਾ ਯੂਕੇ ਰਹਿੰਦੇ ਆ ਤੇ ਮੋਗੇ ਦੇ ਆ।
ਤੇ ਕੀ ਗੱਲ ਬਣੀ ਵੀ ਤੁਸੀਂ ਬਰਾਤ ਲੈ ਕੇ ਆਏ?
ਗੱਲ ਭਾਜੀ ਕੁਛ ਨਹੀਂ ਬਣੀ। ਪਹਿਲਾਂ ਮੇਰੇ ਨਾਲ ਫੋਨ ਤੇ ਸਾਰਾ ਕੁਝ ਕਨੈਕਟ ਹੁੰਦਾ ਸੀਗਾ। ਮੈਨੂੰ ਕਹਿੰਦੀ ਕਿ ਰਾਇਲ ਪੈਲਸ ਆ ਮੋਗੇ, ਬਰਾਤ ਲੈ ਕੇ ਪਹੁੰਚ ਜਾਓ। ਮੈਂ ਬਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਹੈਗਾ।
ਤੇ ਕੀ ਨੁਕਸਾਨ ਹੋਇਆ ਤੁਹਾਡਾ ਅੱਜ?
ਨੁਕਸਾਨ ਭਾਜੀ ਮੇਰਾ ਬਹੁਤ ਹੋਇਆ, ਮੇਰਾ ਘਰ ਵੀ ਟੁੱਟ ਗਿਆ। ਔਰ ਤਾਂ ਮੈਂ ਸਾਰਿਆਂ ਦੀ ਗੱਲਾਂ ਬਾਤਾਂ ਵੀ ਸੁਣਦੀ।
ਅ- ਨਹੀਂ ਤੇ ਉਹ ਤੁਹਾਡੇ ਨਾਲ ਕੋਈ ਗੱਲ।